ਬੇਸਬਰੀ ਨਾਲ Shilu ਦਾ ਉਡੀਕ ਕਰ ਰਹੇ ਸੀ ਤੇ Shilu ਅੱਜ ਨਿਊਯਾਰਕ ਖੇਡ ਰਿਹਾ, ਨਿਊਯਾਰਕ ਚਲਾ ਗਿਆ ਕਹਿ ਲਈਏ ਹਨਾ, ਉੱਥੇ ਚਲਾ ਗਿਆ, ਖੇਡਿਆ ਨਹੀਂ ਖੇਡਿਆ ਬਾਅਦ ਦੀ ਗੱਲ ਹੈ। ਕੋਈ ਉਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਆ?
ਇਹ ਤਾਂ ਹੁਣ ਜੀ Shilu ਦੇ ਜਿੱਦਣ Shilu ਦਾ ਵੀਜ਼ਾ ਲੱਗਾ ਸੀ, ਮੈਂ ਢਾਈ ਘੰਟੇ ਫਰੀਮੋਂਟ ਗੁਰਦੁਆਰੇ ਅਰਦਾਸ ਕਰਦਾ ਰਿਹਾ ਸੀ, ਵੀਜ਼ਾ ਲੱਗੇ ਗ੍ਰੰਥੀ ਨੂੰ ਲਾਇਆ ਸੀ, ਉਹਦਾ ਵੀਜ਼ਾ ਲੱਗਾ, ਸਾਨੂੰ ਬੜਾ ਚਾਅ ਸੀ। ਪਰ ਹੁਣ ਵੀ ਉਹਦਾ ਪਹਿਲਾਂ ਉਹਨੇ ਸਾਨੂੰ ਰੈਗੂਲਰ ਟਿਕਟ ਕਿਹਾ, ਅਸੀਂ ਰੈਗੂਲਰ ਟਿਕਟ ਕਰਤੀ। ਦੋ ਦਿਨ ਪਹਿਲਾਂ ਕਹਿੰਦਾ ਮੈਂ ਤਾਂ ਬਿਜ਼ਨਸ ਕਲਾਸ ਦੇ ਵਿੱਚ ਆਉਣਾ, ਅਸੀਂ ਬਿਜ਼ਨਸ ਕਲਾਸ ਦੀ ਰੱਖਤੀ। ਜੋ ਉਹਨੇ ਪੈਸੇ ਕਹੇ ਸੀ ਉਹਨੇ ਅਸੀਂ ਪੈਸੇ ਉਹਨੂੰ ਦੇਤੇ। ਤਾਂ ਮੁੜ ਕੇ ਫਿਰ ਪਤਾ ਨਹੀਂ ਹੁਣ ਰਾਤੋਂ ਰਾਤ ਨਾ ਸਾਨੂੰ ਦੱਸੇ ਬਗੈਰ ਚਲ ਗਿਆ। ਇਹ kabaddi ਵਾਸਤੇ ਬਹੁਤ ਮਾੜਾ ਆ, ਕਿਉਂਕਿ ਇਸ ਟਾਈਮ ਤੇ ਜਿਹੜੇ ਪ੍ਰਮੋਟਰ ਆ ਉਹ ਕਿਸੇ ਨੂੰ ਦੇਖਣ ਇੱਥੇ ਆਏ ਸੀ। ਸਾਡੇ ਵੀ ਬੇਰੀਆ ਕਲੱਬ ਨੂੰ ਘਾਟਾ ਪਿਆ, ਪਰ ਅਸੀਂ ਬੇਰੀਆ ਪਹਿਲਾਂ ਵੀ ਘਾਟੇ ਪੂਰੇ ਕਰਦੇ ਆ ਤਾਂ ਹੁਣ ਵੀ ਕਰ ਦੂਗਾ।
ਪਰ ਜਿਵੇਂ ਜਿਵੇਂ ਮਨ ਨੂੰ ਠੇਸ ਜ਼ਰੂਰ ਲੱਗਦੀ ਆ ਵੀ ਸਾਰੀ ਕਲੱਬ ਥੋੜਾ ਟੁੱਟ ਗਈ ਹੋਣੀ ਆ ਯਾਰ, ਵੀ ਜੋ ਨਹੀਂ ਸੋਚਿਆ ਹੋਣਾ ਜਦੋਂ ਉਹ ਹੋ ਜੇ।
ਨਹੀਂ, ਸਰੀਰ ਤਾਂ ਟੁ- ਟੁੱਟ ਗਏ ਆ ਸਾਰੇ। ਅਸੀਂ ਟਰਸਟ ਹੀ ਇੰਨਾ ਕਰਦੇ ਹਾਂ, ਵੀਹ ਸਾਲ ਤੋਂ ਟੀਮ ਆ ਅਸੀਂ। ਅਸੀਂ ਜੇ ਸਾਡੇ ਦਿਲ ਦੇ ਵਿੱਚ ਬੇਈਮਾਨੀ ਹੁੰਦੀ, ਅਸੀਂ ਆਲਰੇਡੀ ਉਹਨਾਂ ਦੇ ਪਾਸਪੋਰਟ ਫੜ ਕੇ ਰੱਖਦੇ, ਪਰ ਸਾਡੇ ਦੇ ਵਿੱਚ ਟਰਸਟ ਆ। ਜੇ ਉਹਨੇ ਟਰਸਟ ਤੋੜਿਆ, ਹੁਣ ਪ੍ਰਮਾਤਮਾ ਦੇ ਦੱਸਿਆ ਜੋ ਪ੍ਰਮਾਤਮਾ। ਪਰ ਇੱਕ ਮੈਂ ਗੱਲ ਦੱਸਾਂ, ਸਾਡੇ ਕਲੱਬ ਨੂੰ ਜਿਹੜਾ ਕੋਈ ਧੱਕਾ ਦੇ ਕੇ ਗਿਆ, ਉਹ ਪਲੇਅਰ ਦੀ ਫਿਊਚਰ ਇੰਨਾ ਗੁੱਡ ਨਹੀਂ ਹੁੰਦਾ। ਮੈਂ ਕਰਨਾ ਨਹੀਂ ਮੰਗਦਾ, ਪਰ ਪ੍ਰਮਾਤਮਾ ਕਰੇ ਉਹਦਾ ਵੀ ਹੋ ਜਾਏ, ਕੋਈ ਵਿੱਚ ਸਹੀ ਰਹੇ। ਪਰ ਕਿਉਂਕਿ ਤੁਸੀਂ ਕਿਸੇ ਵੀ ਮੈਨੂੰ ਕੀ ਕਿਸੇ ਵੀ ਪ੍ਰਮੋਟਰ ਨੂੰ ਹਨਾ ਇੱਕਦਮ ਹਰਟ ਨਾ ਕਰੋ। ਪੈਸੇ ਆ, ਤੁਹਾਡੀ ਲੰਬੀ ਗੇਮ ਆ, ਤੁਹਾਡਾ ਟਾਈਮ ਆ, ਅਸੀਂ ਸਮਝਦੇ ਆ ਪ੍ਰਾਈਮ ਟਾਈਮ ਆ, ਤੁਸੀਂ ਪੈਸੇ ਕਮਾਉਣੇ ਆ ਕਮਾਓ ਹਨਾ, ਪਰ ਤੁਸੀਂ ਇੱਕਦਮ ਰਾਤੋਂ ਰਾਤ ਇੱਕ ਟੀਮ ਚੇਂਜ ਕਰ ਦੇਣੀ ਤਾਂ ਆਹ ਕਰਨੀ, ਉਹ kabaddi ਵਾਸਤੇ ਚਾਹੇ ਕਿਸੇ ਵੀ ਕਲੱਬ ਦਾ ਪਲੇਅਰ ਕੋਈ ਨਾ ਹੋਵੇ, ਇਹ kabaddi ਵਾਸਤੇ ਬਹੁਤ ਮਾੜੀ ਗੱਲ ਆ।
ਜਦੋਂ ਨਿਊਯਾਰਕ ਗਿਆ ਉਹ ਤੋਂ ਬਾਅਦ ਕੋਈ ਵਾਰਤਾਲਾਪ, ਕੋਈ ਗੱਲਬਾਤ ਹੋਈ ਵੀ ਕੋਈ ਵਾਪਸ ਆ ਸਕਦਾ ਜਾਂ ਫਿਰ ਇਹ ਚੀਜ਼ਾਂ ਬੈਕ ਔਨ ਟਰੈਕ ਹੋ ਸਕਦਾ, ਜਾਂ ਹੁਣ ਉਹ ਗੱਲਾਂ ਦੂਰ ਹੋ ਗਈਆਂ ਉਹ ਤੋਂ?
ਨਹੀਂ, ਬੈਕ ਨਹੀਂ ਰਿਹਾ, ਕਿਉਂਕਿ ਗੱਲ ਹੋਈ ਆ ਸਵੇਰੇ ਹਨਾ। ਜੇ ਇਹਦਾ ਕੋਈ ਮੇਰਾ ਕਲੱਬ, ਸਾਡਾ ਬੇਰੀਆ ਜਿਹੜਾ ਕਲੱਬ ਆ, ਇੰਨਾ ਡਾਊਨ ਕਲੱਬ ਨਹੀਂ ਹੈਗਾ ਵੀ ਪਲੇਅਰ ਇਹਦਾ ਸਾਨੂੰ ਛੱਡ ਕੇ ਜਾਵੇ। ਜਿੱਤਾਂ ਹਾਰਾਂ ਬਣੀਆਂ ਆ, ਪਰ ਮੈਂ ਫੇਰ ਕਹਿਣਾ ਟੌਪ ਦੇ ਪਲੇਅਰ ਫੇਰ ਲਿਆ ਕੇ ਉਧਰ ਹੀ ਟੀਮ ਫੇਰ ਖੜੀ ਕਰਾਂਗੇ। ਪਹਿਲਾਂ ਸਾਡੇ ਦੇਖੋ ਪਾਲਾ ਜਲਾਲਪੁਰੀਆ ਖੁਸ਼ੀ ਆ, ਉਹਨਾਂ ਨੂੰ ਮੈਂ ਅੱਜ ਵੀ ਮਿਸ ਕਰਦਾ, ਪਰ ਸਾਡੇ ਕਈ ਵਾਰੀ ਹਾਲਾਤ ਪਿਛਲੇ ਸਾਲ ਇਦਾਂ ਦੇ ਹੋ ਗਏ, ਪਰ ਉਹਨਾਂ ਨਾਲ ਅੱਜ ਵੀ ਮੇਰੀ ਭਾਈ ਬੰਦੀ ਆ। ਜਾਤ ਕੋਟਲੀ ਆ, ਦੇਖ ਲਾ ਸਾਰੇ ਇਹ ਦਸ ਦਸ ਸਾਲ ਫਿਰ ਪਾਲੇ ਹੁਣੀ ਵੀ ਟੌਪ ਦੇ ਟੀਮ ਟਾਈਮ, ਉਹਨਾਂ ਨੂੰ ਵੀਹ ਵੀਹ ਹਜ਼ਾਰ ਦੀ ਆਫਰ ਆਉਂਦੀ ਸੀ, ਉਹ ਆਫਰ ਛੱਡ ਕੇ ਥੋੜੇ ਚਲ ਗਏ ਸੀ। ਪਰ ਹੁਣ ਇਹ ਪਲੇਅਰ ਨੂੰ ਪੈਸਾ ਥੋੜਾ ਜਿਹਾ ਕਿਸੇ ਨੇ ਹੋਰ ਦਿੱਤਾ ਤਾਂ ਚਲ ਗਿਆ, ਪਰ kabaddi ਵਾਸਤੇ ਚੰਗੀ ਗੱਲ ਨਹੀਂ ਹੈਗੀ ਵੀ ਨਾ ਆਉਂਦਾ। ਜੇ ਸਾਨੂੰ ਦੱਸ ਕੇ ਨਹੀਂ ਆਉਣਾ ਤਾਂ ਨਾ ਆਉਂਦਾ, ਪਹਿਲੀ ਗੱਲ।
ਜਿਵੇਂ।